ਬਟਾਲਾ ਦੇ ਇੱਕ ਨੌਜਵਾਨ ਨੇ ਇਲੈਕਟ੍ਰਿਕ ਡਿਪਲੋਮਾ ਕੀਤਾ ਅਤੇ ਮੁੜ ਰੈਸਟੋਰੈਂਟ 'ਚ ਕੀਤੀ ਨੌਕਰੀ, ਹੁਣ ਬਣਾ ਲਿਆ ਆਪਣਾ ਫੂਡ ਟਰੱਕ। ਨੌਜਵਾਨ ਦਾ ਕਹਿਣਾ, ਪੰਜਾਬ 'ਚ ਸਾਰੇ ਨਹੀਂ ਹਨ ਨਸ਼ੇ ਦੇ ਆਦੀ, ਵਿਦੇਸ਼ ਨਹੀਂ ਪੰਜਾਬ 'ਚ ਰਹਿ ਕਰਨੀ ਹੈ ਕਿਰਤ। ਇਹਨਾਂ ਦਿਨਾਂ 'ਚ ਅਕਸਰ ਹਰ ਸ਼ਹਿਰ ਅਤੇ ਹਾਈਵੇ ਤੇ ਕਈ ਫੂਡ ਟਰੱਕ ਅਤੇ ਐਸੇ ਫੂਡ ਸਟਾਲ ਦੇਖਣ ਨੂੰ ਮਿਲ ਰਹੇ ਹਨ, ਜੋ ਪੜ੍ਹੇ ਲਿਖੇ ਨੌਜਵਾਨਾਂ ਵੱਲੋਂ ਆਪਣਾ ਕੰਮ ਕਰਨ ਦੀ ਸੋਚ ਨਾਲ ਸ਼ੁਰੂ ਕੀਤੇ ਗਏ ਹਨ। ਐਸਾ ਹੀ ਨੌਜਵਾਨ ਹੈ ਬਟਾਲਾ ਦੇ ਪਿੰਡ ਚਾਹਲ ਕਲਾਂ ਦਾ ਰਹਿਣ ਵਾਲਾ ਸਤਿੰਦਰਪਾਲ ਸਿੰਘ, ਜਿਸ ਨੇ ਭਾਵੇਂ 12 ਜਮਾਤ ਦੀ ਪੜ੍ਹਾਈ ਕਰਨ ਤੋਂ ਬਾਅਦ ਇਲੈਕਟ੍ਰਿਕ ਡਿਪਲੋਮਾ ਕੀਤਾ ਅਤੇ ਇਸ ਨੌਜਵਾਨ ਦਾ ਕਹਿਣਾ ਹੈ ਕਿ ਉਸ ਤੋਂ ਬਾਅਦ ਉਸਨੇ ਇੱਕ ਨਿੱਜੀ ਕੰਪਨੀ 'ਚ ਇਲੈਕਟ੍ਰੀਸ਼ੀਅਨ ਦੀ ਨੌਕਰੀ ਵੀ ਕੀਤੀ, ਲੇਕਿਨ ਉਸ 'ਚ ਮਨ ਨਹੀਂ ਲੱਗਾ ਅਤੇ ਮੁੜ ਆਪਣਾ ਕਿੱਤਾ ਬਦਲਣ ਦੀ ਸੋਚ ਨਾਲ ਫਾਸਟ ਫੂਡ ਰੈਸਟੋਰੈਂਟ 'ਚ ਕੰਮ ਸਿੱਖਿਆ ਅਤੇ ਉੱਥੇ 3 ਸਾਲ ਨੌਕਰੀ ਕੀਤੀ ਅਤੇ ਮਨ 'ਚ ਸ਼ੁਰੂ ਤੋਂ ਸੀ ਕਿ ਨਾ ਤਾਂ ਵਿਦੇਸ਼ ਜਾਣਾ ਅਤੇ ਇੱਥੇ ਹੀ ਪੰਜਾਬ 'ਚ ਰਹਿ ਆਪਣਾ ਹੱਥੀਂ ਕਿਰਤ ਕਰ ਆਪਣਾ ਕਾਰੋਬਾਰ ਕਰਨਾ ਹੈ ਅਤੇ ਹੁਣ ਇਸੇ ਮਕਸਦ ਨਾਲ ਉਸ ਵੱਲੋਂ ਇੱਕ ਫੂਡ ਟਰੱਕ ਤਿਆਰ ਕਰਵਾਇਆ ਗਿਆ ਅਤੇ ਹੁਣ ਉਹ ਆਪ ਹੀ ਇਸ ਫੂਡ ਟਰੱਕ ਦਾ ਮਾਲਕ ਵੀ ਹੈ ਅਤੇ ਉੱਥੋਂ ਲੋਕਾਂ ਨੂੰ ਸਾਫ਼ ਸੁਥਰਾ ਅਤੇ ਸਿਹਤ ਲਈ ਚੰਗਾ ਖਾਣਾ ਪਰੋਸ ਰਿਹਾ ਹੈ।
ਤੇ ਮੇਰਾ ਨਾਮ ਸਤਿੰਦਰਬੀਰ ਸਿੰਘ ਹੈ ਜੀ।
ਅੱਛਾ ਸਤਿੰਦਰ ਜੀ, ਇਹ ਦੱਸਿਓ ਕਿ ਆ ਜਿਹੜਾ ਫੂਡ ਟਰੱਕ ਹੈ, ਇਹ ਕਦੋਂ ਤੋਂ ਤੁਸੀਂ ਸ਼ੁਰੂ ਕੀਤਾ ਤੇ ਕਿੱਦਾਂ ਮਨ 'ਚ ਇਹ ਖਿਆਲ ਆਇਆ?
ਸਰ, ਇਹਨੂੰ 3 ਮਹੀਨੇ ਹੋ ਗਏ ਨੇ ਸਟਾਰਟ ਕੀਤੇ ਨੂੰ ਤੇ ਮੈਂ ਇਸ ਤੋਂ ਪਹਿਲਾਂ ਜੋਬ ਕਰਦਾ ਸੀ ਰੈਸਟੋਰੈਂਟ ਵਿੱਚ, 3 ਸਾਲ ਕੀਤੀ ਉੱਥੇ ਜੋਬ ਤੇ ਉਸ ਤੋਂ ਬਾਅਦ ਸੋਚਿਆ ਕਿ ਆਪਣਾ ਕੋਈ ਮਤਲਬ ਤਿਆਰ ਕਰਦੇ ਹਾਂ, ਆਪਣਾ ਕੰਮ ਕਰਦੇ ਹਾਂ, ਫਿਰ ਇਹ ਫੂਡ ਟਰੱਕ ਬਣਾਇਆ ਜੀ। ਹਾਂਜੀ, ਆਪ ਤਿਆਰ ਕਰਵਾਇਆ ਜੀ।
ਅੱਛਾ, ਕਰੀਏ ਤੇ ਕਿੱਦਾਂ ਦੀ ਕਿੰਨੀ ਐਜੂਕੇਸ਼ਨ?
ਹਾਂਜੀ, ਮੈਂ ਪਲੱਸ 2 ਕੀਤੀ ਹੈ ਸਰ ਤੇ ਉਸ ਤੋਂ ਬਾਅਦ ਮੈਂ ਡਿਪਲੋਮਾ ਕੀਤਾ ਇਲੈਕਟ੍ਰੀਕਲ ਦਾ 2 ਸਾਲ ਦਾ।
ਇਲੈਕਟ੍ਰੀਕਲ ਦਾ ਡਿਪਲੋਮਾ ਕਰਨ ਤੋਂ ਬਾਅਦ ਫਿਰ ਇਲੈਕਟ੍ਰੀਕਲ ਵਾਲੇ ਪਾਸੇ ਕਿਉਂ ਨਹੀਂ ਜੌਬ ਕੀਤੀ?
ਹਾਂਜੀ, ਉਸ ਤੋਂ ਬਾਅਦ ਮੈਂ ਕੰਮ ਮਤਲਬ ਕੀਤਾ ਥੋੜਾ ਚਿਰ ਇਲੈਕਟ੍ਰੀਕਲ ਦਾ, ਪਰ ਉਧਰ ਮਨ ਨਹੀਂ ਸੀ ਹੈਗਾ, ਮੇਰਾ ਮਨ ਨਹੀਂ ਸੀ ਵੱਜਦਾ। ਉਸ ਤੋਂ ਬਾਅਦ ਮੈਂ ਫਿਰ ਰੈਸਟੋਰੈਂਟ ਵਿੱਚ ਲੱਗਾ ਤੇ ਉਸ ਤੋਂ ਬਾਅਦ ਜੋਬ ਕੀਤੀ ਰੈਸਟੋਰੈਂਟ ਵਿੱਚ 3 ਸਾਲ ਜੀ।
ਤੇ ਮਨ 'ਚ ਨਹੀਂ ਕਦੀ ਖਿਆਲ ਆਇਆ?
ਨਹੀਂ, ਮੇਰੇ ਪੜ੍ਹਦਿਆਂ ਸਾਰ ਵੀ ਉਦੋਂ ਕੋਈ ਮਨ 'ਚ ਨਹੀਂ ਸੀ ਹੈਗਾ ਕਿ ਬਾਹਰ ਨਹੀਂ ਜਾਣਾ, ਇੱਥੇ ਕਰਨਾ ਭਾਵੇਂ ਜਿਹੜਾ ਮਰਜ਼ੀ ਕੰਮ ਕਰੀਏ। ਰੱਬ ਦੀ ਕਿਰਪਾ ਨਾਲ ਇਹ ਬਹੁਤ ਵਧੀਆ ਚੱਲਦਾ ਪਿਆ ਫੂਡ ਟਰੱਕ।
ਪਰਿਵਾਰ ਦੀ ਕਿੱਦਾਂ ਦੀ ਸਪੋਰਟ ਰਹੀ?
ਬਹੁਤ ਵਧੀਆ ਸਪੋਰਟ ਕੀਤਾ, ਸਾਰੇ ਪਰਿਵਾਰ ਨੇ ਬਹੁਤ ਸਪੋਰਟ ਕੀਤਾ। ਆਪਣੇ ਨਿਵਾਸੀਆਂ ਨੇ ਵੀ ਸਟਾਰਟ ਤੋਂ ਬਾਅਦ ਬਟਾਲੇ ਦੇ ਨਿਵਾਸੀਆਂ ਨੇ ਬਹੁਤ ਸਪੋਰਟ ਕੀਤਾ ਨਾਲ।
ਇੱਥੇ ਕਿੱਦਾਂ ਦਾ ਫਿਰ ਪਿਆਰ ਮਿਲਿਆ ਲੋਕਾਂ
ਹਾਂਜੀ, ਬਹੁਤ ਵਧੀਆ ਪਿਆਰ ਮਿਲਿਆ, ਬਹੁਤ ਜ਼ਿਆਦਾ ਵਧੀਆ।
ਫੂਡ ਦੇ ਵਿੱਚ ਕੀ ਸਪੈਸ਼ਲਟੀ ਰੱਖੀ ਹੋਈ ਹੈ?
ਆਪਣੇ ਫੂਡ ਵਿੱਚ ਸਰ ਬਰਗਰ ਤੇ ਸਬ ਸਪੈਸ਼ਲ ਹੈ ਜੀ।
ਸਭ ਤੁਸੀਂ ਕਿਉਂਕਿ ਅੱਜ ਕੱਲ੍ਹ ਨੌਜਵਾਨਾਂ ਦੀ ਇੱਕ ਹੈਲਦੀ ਫੂਡ ਵਾਲੇ ਪਾਸੇ
ਹਾਂਜੀ, ਸਭ। ਹੈਲਦੀ, ਬਿਲਕੁਲ ਬਿਲਕੁਲ। ਮਲਟੀਗ੍ਰੇਨ ਬ੍ਰੈਡ ਹੁੰਦਾ ਆਪਣੇ ਕੋਲ, ਇੱਕ ਵਾਰੀ ਟਰਾਈ ਕਰੋ, ਸਬ ਸਪੈਸ਼ਲ।
ਕੀ ਮੈਸੇਜ ਤੇ ਲੋਕਾਂ ਨੂੰ ਕੀ ਇੱਕ ਸੰਦੇਸ਼?
ਮੈਂ ਆਪਣੇ ਪੰਜਾਬੀ ਲੋਕਾਂ ਨੂੰ, ਇਹ ਭਰਾਵਾਂ ਨੂੰ ਮਤਲਬ ਸੁਨੇਹਾ ਦੇਣਾ ਚਾਹੁੰਦਾ ਕਿ ਉਹਨਾਂ ਨੂੰ ਸਪੋਰਟ ਕਰੋ, ਵੀ ਸਾਰੇ ਨੌਜਵਾਨ ਨਸ਼ਿਆਂ ਵੱਲ ਨਹੀਂ ਹੈਗੇ, ਉਹਨਾਂ ਨੂੰ ਸਪੋਰਟ ਕਰੋ, ਆਪਣੇ ਆਪ ਹੀ ਸਾਰੇ ਜਿਹੜੇ ਆ ਤੁਰ ਪੈਣਗੇ ਇੱਧਰ ਨੂੰ, ਆਪ ਸਪੋਰਟ ਕਰੋ ਉਹਨਾਂ ਨੂੰ।